ਕੱਲ੍ਹ ਆਪ ਜੀ ਦੇ ਨਾਲ ਇਹ ਵੀ ਬੇਨਤੀ ਕੀਤੀ ਸੀ ਕਿ ਮੇਰੇ ਦਸ਼ਮੇਸ਼ ਪਿਤਾ ਕਲਗੀਧਰ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਕੋਲ ਉਹਨਾਂ ਦਾ ਇੱਕ ਪਿਆਰਾ ਗੁਰਸਿੱਖ ਰਤਨ ਰਾਏ, ਜੋ ਉਸ ਸਮੇਂ ਦਾ ਰਾਜਾ ਸੀ, ਉਹ ਸਤਿਗੁਰਾਂ ਦੇ ਕੋਲ ਆਪਣੀਆਂ ਭੇਟਾਵਾਂ ਲੈ ਕੇ ਆਉਂਦਾ ਹੈ, ਜਿਸ ਦੇ ਵਿੱਚ ਪੰਚ ਕਲਾ ਸ਼ਾਸਤਰ ਸੀ। ਉਹ ਸ਼ਾਸਤਰ ਦੀ ਬਣਾਵਟ ਹੀ ਇੱਦਾਂ ਸੀ, ਸ਼ਾਸਤਰ ਇੱਕ ਸੀ ਪਰ ਜਦੋਂ ਉਹਨੂੰ ਖੋਲ੍ਹਿਆ ਜਾਂਦਾ ਸੀ ਉਹਦੇ ਵਿੱਚੋਂ ਪੰਜ ਸ਼ਾਸਤਰ ਬਣ ਜਾਂਦੇ ਸੀ। ਅਤੇ ਫਿਰ ਪੰਜ ਅਰਬੀ ਘੋੜੇ ਲੈ ਕੇ ਆਇਆ ਸੀ, ਅਰਬੀ ਨਸਲ ਦੇ। ਅਤੇ ਗੁਰੂ ਪਿਆਰਿਓ, ਸੋਨੇ ਦੀ ਚੌਂਕੀ ਲੈ ਕੇ ਆਇਆ ਸੀ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਨੰਦਪੁਰ ਸਾਹਿਬ ਜਦੋਂ ਹਾਜ਼ਰ ਹੋਇਆ ਤਾਂ ਇੱਕ ਹਾਥੀ ਵੀ ਲੈ ਕੇ ਆਇਆ ਸੀ। ਉਹ ਹਾਥੀ ਕਾਲੇ ਰੰਗ ਦਾ ਸੀ ਔਰ ਮਧਰੇ ਕੱਦ ਦਾ ਸੀ, ਬਹੁਤਾ ਵੱਡਾ ਨਹੀਂ ਸੀ। ਉਹ ਹਾਥੀ ਇੰਨਾ ਸੋਹਣਾ ਸੀ ਕਿਉਂਕਿ ਉਹਦੇ ਮੱਥੇ ਦੇ ਉੱਤੇ ਇੱਕ ਗੋਲ ਚੱਕਰ ਬਣਿਆ ਸੀ ਰੋਟੀ ਦੇ ਵਾਂਗ, ਅਤੇ ਉਹ ਗੋਲ ਚੱਕਰ ਚਿੱਟੇ ਰੰਗ ਦਾ ਸੀ। ਉਸ ਮੱਥੇ ਤੋਂ ਜਿਹੜੀਆਂ ਲਕੀਰਾਂ ਨੇ ਉਹ ਪੈਰਾਂ ਵੱਲ ਵੀ ਜਾਂਦੀਆਂ ਸੀ ਹਾਥੀ ਦੇ, ਅਤੇ ਸੁੰਡ ਤੋਂ ਲੈ ਕੇ ਪੂਛ ਤੱਕ ਉਹ ਕਾਲੇ ਹਾਥੀ ਦੇ ਉੱਤੇ ਚਿੱਟੇ ਰੰਗ ਦੀ ਲਕੀਰ ਸੀ। ਅਤੇ ਇਸ ਹਾਥੀ ਨੂੰ ਗੁਰੂ ਘਰ ਦੇ ਵਿੱਚ ਜਦੋਂ ਭਾਈ ਰਤਨ ਰਾਏ ਭੇਟ ਕਰਕੇ ਗਿਆ, ਸਤਿਗੁਰਾਂ ਨੂੰ ਅਰਪਣ ਕਰਕੇ ਗਿਆ, ਤਾਂ ਇਹਦੇ ਮੱਥੇ 'ਤੇ ਜਿਹੜਾ ਰੋਟੀ ਦਾ ਆਕਾਰ ਬਣਿਆ ਹੋਇਆ ਸੀ ਨਾ, ਰੋਟੀ ਵਰਗਾ ਗੋਲ ਆਕਾਰ, ਕਿਉਂਕਿ ਕਾਲੇ ਰੰਗ ਦਾ ਹਾਥੀ ਸੀ, ਚਿੱਟੇ ਰੰਗ ਦਾ ਆਕਾਰ ਬਣਿਆ ਸੀ, ਅਤੇ ਰੋਟੀ ਨੂੰ ਆਪਾਂ ਗੁਰੂ ਘਰ ਦੇ ਵਿੱਚ ਪ੍ਰਸ਼ਾਦਾ ਕਹਿੰਦੇ ਹਾਂ। ਅਤੇ ਫਿਰ ਸਿੱਖਾਂ ਨੇ ਇਸ ਹਾਥੀ ਦਾ ਨਾਂ ਪ੍ਰਸ਼ਾਦੀ ਹਾਥੀ ਰੱਖਿਆ। ਆਖੋ ਸਤਿਨਾਮ। ਇਹ ਪ੍ਰਸ਼ਾਦੀ ਹਾਥੀ ਐਡਾ ਕਮਾਲ ਦਾ ਸੀ, ਹੈ ਛੋਟੇ ਕੱਦ ਦਾ ਸੀ, ਮਧਰੇ ਕੱਦ ਦਾ ਸੀ, ਸਤਿਗੁਰਾਂ ਦੇ ਉੱਪਰ ਚੌਰ ਸਾਹਿਬ ਕਰਿਆ ਕਰਦਾ ਸੀ। ਜਿਵੇਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ 'ਤੇ ਚੌਰ ਸਾਹਿਬ ਕਰਦੇ ਹਾਂ ਨਾ, ਇਸੇ ਤਰ੍ਹਾਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੀਸ ਉੱਤੇ ਗੁਰੂ ਪਿਆਰਿਓ ਪ੍ਰਸ਼ਾਦੀ ਹਾਥੀ ਚੌਰ ਸਾਹਿਬ ਕਰਿਆ ਕਰਦਾ ਸੀ। ਉਹ ਪ੍ਰਸ਼ਾਦੀ ਹਾਥੀ ਭਾਵੇਂ ਕਿ ਬਾਅਦ ਵਿੱਚ ਜਦੋਂ ਅਨੰਦਪੁਰ ਸਾਹਿਬ ਦੀ ਵੱਡੀ ਜੰਗ ਲੱਗਦੀ ਹੈ, ਭੁੱਖ ਦੇ ਨਾਲ ਅੰਦਰ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਸ਼ਹੀਦ ਹੋ ਜਾਂਦਾ ਹੈ। ਇਸ ਤਰ੍ਹਾਂ ਉਹ ਪ੍ਰਸ਼ਾਦੀ ਹਾਥੀ ਸੀ ਜਿਹੜਾ ਉਹ ਬੜਾ ਸੋਹਣਾ ਲੱਗਦਾ ਸੀ, ਬੜਾ ਸੋਹਣਾ ਫੱਬਦਾ ਸੀ। ਦਸ਼ਮੇਸ਼ ਪਿਤਾ ਜੀ ਦੇ ਨਾਲ ਜਿਹੜਾ ਵੀ ਜੁੜ ਗਿਆ, ਗੁਰੂ ਪਿਆਰਿਓ ਦਸ਼ਮੇਸ਼ ਪਿਤਾ ਨੇ ਉਹਨੂੰ ਸਾਹਿਬ ਹੀ ਬਣਾ ਦਿੱਤਾ। ਆਖੋ ਸਤਿਨਾਮ। ਜੇ ਕਿਸੇ ਨਗਰ ਦੇ ਵਿੱਚ ਗਏ, ਜਿਵੇਂ ਆਪਾਂ ਕਹਿੰਦੇ ਨਾ ਪਾਉਂਟਾ, ਜਿੱਥੇ ਪੈਰ ਰੱਖਿਆ ਉਹਨੂੰ ਪਾਉਂਟਾ ਸਾਹਿਬ ਬਣਾ ਦਿੱਤਾ। ਜੇ ਸਤਿਗੁਰਾਂ ਦੇ ਨਾਲ ਕੋਈ ਵੀ ਜੁੜਿਆ, ਸਤਿਗੁਰਾਂ ਨੇ ਉਹਨੂੰ ਸਤਿਕਾਰਿਆ ਹੀ ਸਤਿਕਾਰਿਆ।